ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਕਲੋਨੀ ਦੇ ਵਿੱਚ ਉਸ ਸਮੇਂ ਮਾਮਲਾ ਭਖ ਗਿਆ ਜਦੋਂ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਜਦੋਂ ਪਰਿਵਾਰ ਉਸ ਨੂੰ ਕਬਰ ਦੇ ਵਿੱਚ ਦਫਨਾਉਣ ਗਿਆ ਤਾਂ ਕਬਰਾਂ ਦੇ ਨੇੜੇ ਹੀ ਰਹਿੰਦੇ ਇੱਕ ਵਿਅਕਤੀ ਨੇ ਦਫਨਾਉਣ ਤੋਂ ਪਰਿਵਾਰ ਨੂੰ ਰੋਕ ਦਿੱਤਾ, ਜਿਸ ਤੋਂ ਬਾਅਦ ਉੱਥੇ ਖੂਬ ਹੰਗਾਮਾ ਹੋਇਆ।
ਕੋਈ ਨਹੀਂ, ਟਾਈਮ ਲੱਗ ਜਾਣਾ। ਕੋਈ ਨਹੀਂ, ਆ ਜਾਓ ਤੁਸੀਂ। ਉਹ ਰਹਿਣ ਦੋ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਪਰਿਵਾਰ ਅਤੇ ਪਿੰਡ ਵਾਸੀ ਨੇ ਦੱਸਿਆ ਕਿ ਬਜ਼ੁਰਗ ਦੀ ਮੌਤ ਹੋਈ ਤਾਂ ਉਹ ਇੱਥੇ ਦਫਨਾਉਣ ਆਏ ਸੀ, ਪਰ ਇੱਥੇ ਇੱਕ ਵਿਅਕਤੀ ਨੇ ਉਹਨਾਂ ਨੂੰ ਦਫਨਾਉਣ ਨਹੀਂ ਦਿੱਤਾ, ਜਿਸ ਤੋਂ ਬਾਅਦ ਇੱਥੇ ਜਿਹੜਾ ਹੰਗਾਮਾ ਹੋਇਆ।
ਭਾਜੀ, ਮੀਡੀਆ ਨੂੰ ਇਸ ਕਰਕੇ ਬੁਲਾਇਆ, ਸਾਡਾ ਇੱਥੇ ਬਜ਼ੁਰਗ ਦੀ ਡੈਥ ਹੋ ਗਈ ਆ, ਕੋਈ 100 ਸਾਲ ਤੋਂ ਉੱਪਰ ਹੀ ਕੋਈ ਡੈਥ ਹੋ ਗਈ, ਤੇ ਇੱਥੇ ਤਿੰਨਾਂ ਪੰਚਾਇਤਾਂ ਨੇ ਸਾਨੂੰ ਮਤਾ ਪਾ ਕੇ ਦਿੱਤੀਆਂ ਹੋਈਆਂ ਕਬਰਾਂ, ਮਨਜ਼ੂਰ ਕੀ ਸ਼ੁੱਧ ਕੀਤੀਆਂ ਹੋਈਆਂ ਕਬਰਾਂ। ਇੱਥੇ ਘੱਟੋ ਘੱਟ 150 ਘਰ ਸਾਡੀ ਕ੍ਰਿਸਚਨ ਬਰਾਦਰੀ ਦਾ, ਤੇ ਜਿਹਦੇ ਵਿੱਚ ਮੜੀਆਂ ਨਹੀਂ, ਤੇ ਸਾਡੀਆਂ ਪੰਚਾਇਤਾਂ ਨੇ ਮੰਤਰਾਲਾ ਕੀਤਾ, ਸਾਨੂੰ ਤਿੰਨਾਂ ਪੰਚਾਇਤਾਂ ਨੇ ਮਤਾ ਪਾ ਕੇ ਕਬਰਸਤਾਨ ਦਿੱਤਾ ਹੋਇਆ। ਅੱਜ ਸਾਡਾ ਬਜ਼ੁਰਗ ਮਰਿਆ ਤੇ ਇੱਥੇ ਦੱਬਣਾ ਹੈ, ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁੰਨ ਦੇਣੀਆਂ ਕਬਰਾਂ, ਮੇਰਾ ਘਰ ਵਾ ਲਾਗੇ। ਜੇ ਘਰ ਵਾ ਤੇ ਇਹ ਵੀ ਲਾਗੇ ਕਬਰਸਤਾਨ ਹੈ, ਹੈਗਾ ਕਬਰਸਤਾਨ ਹੀ ਇਹ ਵੀ। ਇਹ ਵੀ ਤਾਂ ਹੈ, ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ, ਤੇ ਇਹਦੇ ਕੋਲ ਨਹੀਂ ਡਰ ਲੱਗਦਾ ਕਬਰਾਂ ਤੋਂ। ਇਹ ਸਾਡਾ ਮਸਲਾ ਜੀ। ਇਹਨਾਂ ਕਹਿੰਦੇ ਇਹਦੇ ਮੁੰਡੇ ਨੇ। ਸਾਡੀ ਮੰਗ ਇਹੀ ਹੈ ਵੀ ਸਾਨੂੰ ਮੁਰਦਾ ਦਫਨਾਉਣ ਦਿੱਤਾ ਜਾਏ।
ਈਸਾਈ ਧਰਮ ਦੇ ਜੋ ਲੋਕ, ਕ੍ਰਿਸਚਨ ਜੋ ਲੋਕ ਹੈ, ਉਹ ਕਾਫੀ ਵੱਡੀ ਤਾਦਾਦ ਤੇ ਹੈ ਤੇ ਉਹਨਾਂ ਕੋਲ ਕੇਵਲ ਉੱਥੇ ਕਨਾਲ ਕੁ ਥਾਂ ਵਾ ਜਿਹੜਾ ਅੰਤਮ ਸਮੇਂ ਤੇ ਜਦੋਂ ਬੰਦਾ ਚੜ੍ਹਾਈ ਕਰਦਾ ਤੇ ਉਹਨੂੰ ਦਫਨਾਉਣ ਵਾਸਤੇ, ਕਿਉਂਕਿ ਇਹ ਲੋਕ ਦੱਬਦੇ ਆ। ਸੋ ਉਹਨਾਂ ਨੂੰ ਇਹ ਪਿਛਲੀ ਪੰਚਾਇਤ ਨੇ ਜੋ ਸਾਡੇ ਤੋਂ ਪਹਿਲੇ ਆ, ਉਹ ਐਮਐਲਏ ਸਾਹਿਬ ਨੇ ਜੋ ਉਸ ਟਾਈਮ ਦੇ ਮੌਜੂਦਾ ਐਮਐਲਏ ਤੇ ਹੁਣ ਵੀ ਉਹ ਮੌਜੂਦਾ ਐਮਐਲਏ ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ 1.5 ਕਨਾਲਾਂ ਇਹਨਾਂ ਨੂੰ ਇਹਨਾਂ ਦੇ ਕਹਿਣ ਤੇ ਹੈ ਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆ 1.5 ਕਨਾਲ ਥਾਂ ਦਿੱਤਾ ਸੀ। ਸੋ ਇਹਦੇ ਵਿੱਚ ਮਤਾ ਪਿਆ ਹੋਇਆ ਪਿਛਲਾ, ਤੇ ਹੁਣ ਮੌਜੂਦਾ ਪੰਚਾਇਤ ਨੇ ਵੀ ਉਸ ਮਤੇ ਦੀ ਪ੍ਰੋੜਤਾ ਕਰਕੇ ਮਤਾ ਪਾ ਕੇ ਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਇਹਨੂੰ ਵਰਤ ਸਕਦੇ ਹੋ। ਉਹ ਇਸ ਕਲੋਨੀ ਦੇ ਵਿੱਚ ਸਿਰਫ ਕੇਵਲ ਇੱਕ ਬੰਦਾ ਜੋ ਇਨਲੀਗਲ ਤਰੀਕੇ ਨਾਲ ਰਹਿ ਰਿਹਾ, ਜਿਹਨੂੰ ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਉਹਨੂੰ ਦਫਨਾਉਣ ਲਈ ਜਗ੍ਹਾ ਨਹੀਂ ਹੈ, ਤਾਂ ਉਹ ਜਿਹੜਾ ਕਬਰ ਖੁਦੇ ਉਹਦੀ ਕਬਰ ਰੋਕੀ ਜਾ ਰਹੀ ਹੈ। ਇੱਕ ਬੜਾ ਵੱਡਾ ਇਸ਼ੂ ਆ। ਜੇ ਇੱਥੇ ਇਸ ਤਰ੍ਹਾਂ ਹੋਇਆ ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ, ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹਨਾ। ਸਾਰਾ ਨਗਰ ਫਿਰ ਇਕੱਠਾ ਹੋਏਗਾ, ਸਾਰੀ ਕਮਿਊਨਿਟੀ ਇਕੱਠੀ ਹੋਏਗੀ। ਆਹ ਦੇਖੋ ਕੈਮਰਾ ਮਾਰ ਕੇ ਕਿ ਇਕੱਲੇ ਬੰਦੇ ਨੇ ਕਬਰਾਂ ਦਾ ਸਥਾਨ 'ਚ ਇੱਕ ਕਿੱਥੇ ਬੱਕਰੀਆਂ ਬੱਧੀਆਂ, ਇੱਟ ਸੁੱਟੀਆਂ, ਰੂੜੀ ਲਾਈ ਹੈ ਗਾਂ। ਦੇਖੋ ਇਹ ਜਿਹੜਾ ਕਬਰਸਤਾਨ ਨੂੰ ਜਾਗਤਾ ਸਾਰਾ ਦਿਖਾਓ ਕੈਮਰਾ ਮਾਰ ਕੇ।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਦੋਨਾਂ ਪਾਰਟੀ ਨੂੰ ਬੁਲਾਇਆ ਗਿਆ ਤੇ ਦੋਨਾਂ ਨਾਲ ਗੱਲਬਾਤ ਕਰਕੇ ਮਸਲੇ ਨੂੰ ਹੱਲ ਕੀਤਾ ਜਾਵੇਗਾ।
ਇਹ ਪਿੰਡ ਭੁੱਲਚਾ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ?
ਹਾਂਜੀ, ਵੀ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੇਸ ਕੀਤਾ ਵਾ ਇਹ, ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਈ ਕਲੀਅਰ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਮਸਲੇ ਦਾ ਕੀ ਹੱਲ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਥਾਂ ਆ ਉਹ ਜਿਹੜੀ ਕਿ ਇੱਥੇ ਦਫਨਾਉਣ ਵਾਸਤੇ ਦਿੱਤੀ ਗਈ ਸੀ, ਪਰ ਇੱਥੇ ਇਸ ਗੱਲ ਨੂੰ ਲੈ ਕੇ ਜਿਹੜਾ ਕਿ ਹੰਗਾਮਾ ਹੋਇਆ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।